ਦੇਸ਼ ਵਿਦੇਸ਼ ਚ ਵਸਦੇ ਸਮੂਹ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਅਤੇ ਤੁਸੀਂ ਦੇਖ ਰਹੇ ਹੋ Uday Punjab ਚੈਨਲ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਆਪਣੇ ਪੁਰਖਿਆਂ ਵੱਲੋਂ ਸਾਨੂੰ ਦਿੱਤਾ ਹੋਇਆ ਜੀਵਨ ਦਾਤ, ਅ, ਸਿਹਤਮੰਦੀ, ਨਰੋਏ ਸਿਹਤਾਂ ਦੇ ਮਾਲਕ ਜਿਹਾ ਦੇਸੀ ਬੀਜ ਸੋਨਾ ਮੋਤੀ ਕਣਕ। ਅੱਜ ਤੁਹਾਨੂੰ ਦਿਖਾਉਣੇ ਆ ਸੋਨਾ ਮੋਤੀ ਕਣਕ ਦਾ ਖੇਤ, ਜਿਹੜੀ ਫ਼ਾਈਬਰ, ਜ਼ਿੰਕ, ਆਇਰਨ ਆਦਿ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦੀ ਹੈ, ਜਿਸ ਚ ਗਲੋ ਗਲੂਟਨ ਬਹੁਤ ਹੀ ਘੱਟ ਮਾਤਰਾ 'ਚ ਪਾਇਆ ਜਾਂਦਾ ਹੈ ਅਤੇ ਇਹ ਜਿਹੜੀ ਕਣਕ ਆ ਸਾਡੀ ਸਿਹਤ ਲਈ ਬਹੁਤ ਲਾਹੇਵੰਦ ਆ। ਆ ਤੁਹਾਨੂੰ ਦਿਖਾਉਣੇ ਆ ਕਿਉਂਕਿ ਇਹ ਸਮੁੰਦਰ ਕਣਕ ਆ, ਛੋਟੀਆਂ ਛੋਟੀਆਂ ਬੱਲੀਆਂ, ਇਹਦਾ ਝਾੜ ਵੀ ਬਹੁਤ ਘੱਟ ਨਿਕਲਦਾ, ਲੇਕਿਨ ਸਾਡੀ ਸਿਹਤ ਲਈ ਉਹ ਦੂਸਰੀਆਂ ਕਣਕਾਂ ਨਾਲੋਂ ਕਿਤੇ ਵਧੀਆ ਹੈ। ਇਹ ਕਣਕ ਫਾਇਦੇਮੰਦ ਦੱਸੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਫਿਰੋਜ਼ਪੁਰ ਦੇ ਘੁੱਗ ਵਸਦੇ ਪਿੰਡ ਔਰ ਚੋਗਰਹੀਰ ਦੇ ਕਿਸਾਨ ਅਮਨਦੀਪ ਸਿੰਘ ਨੇ ਜਿਹੜਾ ਇਹ ਅ, ਦੇਸੀ ਬੀਜ, ਰਵਾਇਤੀ ਦੇਸੀ ਬੀਜ ਕਣਕ ਦਾ ਜਿਹੜਾ ਸੋਨਾ ਮੋਤੀ ਬੀਜਣ ਦੀ ਕੋਸ਼ਿਸ਼ ਕੀਤੀ ਹੈ। ਬੈੱਡਾਂ ਤੇ ਇਹ ਜਿਹੜਾ ਬੀਜ ਬੀਜਿਆ ਗਿਆ ਸੀ। ਆਹ ਕਣਕ ਦੀਆਂ ਬੱਲੀਆਂ ਤੁਹਾਨੂੰ ਦੱਸਦੀਆਂ, ਖੇਤ ਦੱਸਦਾ ਵੀ ਜਿਹੜਾ ਇਹ ਛੋਟੀਆਂ ਛੋਟੀਆਂ ਬੱਲੀਆਂ ਤੇ ਵੀ ਜਿਹੜੇ ਇਹਦੇ ਦਾਣੇ ਆ ਉਹ ਵੀ ਬਿਲਕੁਲ ਬਾਜਰੇ ਵਰਗੇ। ਇਹੋ ਜਿਹੇ ਬੀਜ, ਦੇਸੀ ਬੀਜ ਜਿਹੜੇ ਸਾਡੇ ਆ ਪੁਰਖੇ ਖਾਂਦੇ ਸੀ, ਸਿਹਤਮੰਦ ਰਹਿੰਦੇ ਸੀ, ਚੰਗੀਆਂ ਸਿਹਤਾਂ ਦੇ ਤਕੜੇ ਜੁੱਸਿਆਂ ਦੇ ਮਾਲਕ ਹੋਇਆ ਕਰਦੇ ਸੀ ਅਤੇ ਉਸੇ ਹੀ ਵਿਰਾਸਤ ਤੇ ਪੌਸ਼ਟਿਕਤਾ ਭਰਪੂਰ ਜਿਹੜਾ ਦੇਸੀ ਬੀਜ ਸੋਨਾ ਮੋਤੀ ਤੁਸੀਂ ਉੱਗਿਆ ਦੇਖ ਰਹੇ ਹੋ, ਇਹ ਸਾਡੀ ਮਿੱਟੀ ਅਜੇ ਜਿੰਦਾਬਾਦ ਦੀ ਬਾਤ ਪਾਉਂਦਾ ਅਤੇ ਜਿੰਦਾਬਾਦ ਰਹੇਗੀ ਜੇਕਰ ਜਾਗਦੀਆਂ ਜ਼ਮੀਰਾਂ ਵਾਲੇ ਹਿੰਮਤੀ ਨੌਜਵਾਨ ਇਸ ਕਣਕ ਨੂੰ ਅਪਣਾ ਲੈਣਗੇ ਅਤੇ ਸਿਹਤਮੰਦ ਰਹਿਣਗੇ। ਸਾਡੀ ਆਤਮ ਨਿਰਭਰਤਾ ਅਤੇ ਸਾਡੀ ਵਿਰਾਸਤ ਵੀ ਇਹਦੇ ਵਿੱਚੋਂ ਝਲਕਦੀ ਹੈ। ਇਹ ਜਿਹੜਾ ਦੇਸੀ ਬੀਜ ਆ ਜੀ ਐਮ ਓ ਤੋਂ ਬਿਨਾਂ, ਰਸਾਇਣਾਂ ਤੋਂ ਰਹਿਤ ਹੈਗਾ, ਪੁਰਖਿਆਂ ਦੀ ਤਰ੍ਹਾਂ ਮਿੱਟੀ 'ਚ ਜਨਮ ਲੈਂਦਾ, ਕੁਦਰਤ ਨਾਲ ਸਾਂਝ ਪਾਉਂਦੇ ਆ। ਬੇਸ਼ੱਕ ਇਸ ਬੀਜ ਦੀ ਪੈਦਾਵਾਰ ਘੱਟ ਆ, ਪਰ ਪੌਸ਼ਟਿਕਤਾ ਦੂਜੀਆਂ ਆਧੁਨਿਕ ਕਣਕਾਂ ਨਾਲੋਂ ਦੁੱਗਣੀ ਤਿੱਗਣੀ ਹੈ। ਇਸ ਦੀ ਰੋਟੀ ਦਾ ਸਵਾਦ ਵੀ ਵੱਖਰਾ ਹੀ ਹੈ। ਜੇ ਆਪਾਂ ਆਯੁਰਵੈਦ ਦੇ ਮਾਹਰਾਂ ਤੋਂ, ਡਾਕਟਰਾਂ ਤੋਂ ਇਹਦੀਆਂ ਖੂਬੀਆਂ ਜਾਣੀਏ ਤਾਂ ਇਹ ਗਰਭਵਤੀ ਮਾਵਾਂ, ਬੱਚਿਆਂ, ਬਜ਼ੁਰਗਾਂ ਲਈ ਬੇਹੱਦ ਲਾਭਕਾਰੀ ਬੀਜ ਆ। ਇਹ ਦੇਸੀ ਬੀਜ ਆਪਣੇ ਖੇਤੀ ਉੱਤੇ ਨਿਰਭਰ ਆਪਣਾ ਪੈਸਾ ਅਸੀਂ ਕਿਸਾਨੀ ਖੁਸ਼ ਖੁਸ਼ਹਾਲੀ ਦੀ ਨੀਂਹ ਰੱਖ ਰਹੇ ਹਾਂ। ਜ਼ਮੀਨ ਦੀ ਜਿਹੜੀ ਸਿਹਤ ਆ ਉਹ ਵੀ ਬਰਕਰਾਰ ਰਹੇਗੀ, ਤੰਦਰੁਸਤ ਰਹੇਗੀ। ਕਹਿਣ ਦਾ ਮਤਲਬ ਦੇਸੀ ਬੀਜ ਅਪਣਾਓ, ਪੰਜਾਬ ਬਚਾਓ। ਆ ਬਿਲਕੁਲ ਵੀ ਮਿੱਤਰੋ, ਤੁਸੀਂ ਦੇਖ ਰਹੇ ਹੋ ਜਿਹੜਾ ਇਹ ਦੇਸੀ ਬੀਜ ਆ, ਸੋਨਾ ਮੋਤੀ ਜਿਹੜੀ ਦੇਸੀ ਕਣਕ ਸਾਡੀ ਕਿਤੇ ਸਾਲਾਂ ਬੱਧੀ ਪਹਿਲਾਂ ਸਾਡੀਆਂ ਇਹਨਾਂ ਖੇਤਾਂ 'ਚ ਉੱਗਿਆ ਕਰਦੀ ਸੀ। ਛੋਟੇ ਛੋਟੇ ਗੋਲ ਗੋਲ ਦਾਣੇ, ਬਾਜਰੇ ਵਰਗੇ ਦਾਣੇ ਜਿਹੜੇ ਭਰਪੂਰ ਇਹ ਕਣਕ ਹੈਗੀ ਆ, ਬੜੀ ਪੌਸ਼ਟਿਕਤਾ ਗੁਣਾਂ ਵਾਲੀ ਕਣਕ ਆ, ਸਿਹਤਮੰਦੀ ਬਖਸ਼ਦੀ ਆ। ਇਹਦੇ ਨਾਲ ਸਾਨੂੰ ਜਿਹੜੀ ਸ਼ੂਗਰ ਸ਼ਾਗਰ ਦੀ ਵੀ ਬਹੁਤਾ ਕੋਈ ਫਿਕਰ ਨਹੀਂ ਰਹਿੰਦਾ, ਬਹੁਤ ਘੱਟ ਨਿਕਲਦੀ ਆ। ਜਿੱਥੇ ਨੇ ਵੱਢੀ ਗਈ ਉਹ ਵੀ ਦ੍ਰਿਸ਼ ਤੁਹਾਡੇ ਰੂਬਰੂ ਕਰਾਂਗੇ ਆਪਾਂ ਆ। ਲੇਕਿਨ ਅੱਜ ਤੁਹਾਡੇ ਲਈ ਇਹੀ ਲੈ ਕੇ ਆਏ ਆ ਕਿ ਆਪਾਂ ਆਪਣੇ ਦੇਸੀ ਬੀਜਾਂ ਵੱਲ ਮੁੜੀਏ, ਆਪਣੇ ਪੰਜਾਬ ਨੂੰ ਬਚਾਈਏ, ਆਪਣੀ ਜਵਾਨੀ, ਆਪਣੀਆਂ ਨਸਲਾਂ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਆਪਣੇ ਬਣਦੇ ਫਰਜ਼ਾਂ ਨੂੰ ਨਿਭਾ ਕੇ ਆਪਣਾ ਜੀਵਨ ਗੁਜ਼ਾਰੀਏ। ਦੇਖੋ, ਜੇ ਤੁਹਾਨੂੰ ਇਹ ਸਾਡੀ ਕੋਸ਼ਿਸ਼ ਚੰਗੀ ਲੱਗੀ ਆ, ਆਪਣੀ ਮਿੱਟੀ ਤੇ ਮਾਣ ਆ, ਪੰਜਾਬ ਦੀ ਖੁਸ਼ਬੂ ਤੁਸੀਂ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਇਸ ਕੋਸ਼ਿਸ਼ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਨ ਦੇ ਨਾਲ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਫੇਸਬੁੱਕ ਵਾਲੇ ਮਿੱਤਰਾਂ ਨੂੰ ਫਾਲੋ ਕਰਨ ਲਈ ਬੇਨਤੀ ਕਰਦੇ ਹਾਂ। ਆਪਾਂ ਅੱਗੇ ਚੱਲਦੇ ਹਾਂ। ਇਹ ਦੇਸੀ ਬੀਜ ਜਿਹੜੇ ਸਾਡੇ ਤੋਂ ਖੁੱਸ ਗਏ ਸੀ, ਆਉਣ ਵਾਲੇ ਸਮੇਂ 'ਚ ਮੁੜ ਅਸੀਂ ਵੱਧ ਤੋਂ ਵੱਧ ਦੇਸੀ ਬੀਜਾਂ ਨੂੰ ਅਪਣਾਈਏ। ਆਪੋ ਆਪਣੇ ਘਰੇ ਹੋਰ ਨਹੀਂ ਤਾਂ ਅਸੀਂ ਸਬਜ਼ੀਆਂ ਹੀ ਦੇਸੀ ਆ ਬੀਜਾਂ ਵਾਲੀਆਂ ਜ਼ਰੂਰ ਲਗਾਈਏ, ਤਾਂ ਜੋ ਅਸੀਂ ਕਿਸੇ ਵੀ ਕਿਸੇ ਕੀਟਾਣੂ ਤੋਂ, ਕਿਸੇ ਰੋਗਾਂ ਤੋਂ ਗ੍ਰਸਤ ਨਾ ਹੋਈਏ ਅਤੇ ਆਪਣਾ ਬੀਜ, ਆਪਣੀ ਨਿਰਭਰਤਾ, ਆਪਣੀ ਖੁਸ਼ਹਾਲੀ ਦੀ ਬਾਤ ਪਾਉਂਦੇ ਹੋਏ ਪੰਜਾਬ ਨੂੰ ਬਚਾਉਣ ਵਾਲੇ ਪਾਸੇ ਅੱਗੇ ਲੈ ਕੇ ਚੱਲੀਏ। ਇਹੋ ਹੀ ਤੁਹਾਡੇ ਚਰਨਾਂ 'ਚ ਬੇਨਤੀ ਆ। Uday Punjab ਚੈਨਲ ਆਪਦੇ ਲਈ ਲੈ ਕੇ ਆਇਆ ਸੋਨਾ ਮੋਤੀ ਕਣਕ ਦਾ ਖੇਤ ਦਿਖਾਇਆ, ਤੁਹਾਨੂੰ ਪਸੰਦ ਆਵੇਗਾ। ਆਉਣ ਵਾਲੇ ਸਮੇਂ 'ਚ ਹੋਰ ਵੀ ਸਾਡਾ ਵਿਰਸਾ ਸਾਡਾ ਮਾਣ ਪ੍ਰੋਗਰਾਮ ਤਹਿਤ ਅਜਿਹੀਆਂ ਪ੍ਰੋਗਰਾਮ ਲੈ ਕੇ ਤੁਹਾਡੀ ਹਾਜ਼ਰੀ 'ਚ, ਤੁਹਾਡੇ ਰੂਬਰੂ, ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਅੱਜ ਇੰਨਾ ਹੀ, ਅਗਲੇ ਐਪੀਸੋਡ ਤੱਕ ਇੰਤਜ਼ਾਰ ਰਹੂਗਾ, ਫਿਰ ਮਿਲਾਂਗੇ। ਸਤਿ ਸ੍ਰੀ ਅਕਾਲ।